ਅਸੀਂ ਤੇ ਪਹਿਲਾਂ ਹੀ ਦੋ ਬੱਚਿਆਂ ਨੂੰ ਪਾਲਣ ਦਾ ਭਾਰ ਚੁੱਕਿਆ ਹੋਇਆ, ਸਾਡੇ ਵਿੱਚ ਤੇ ਇੰਨੀ ਹਿੰਮਤ ਨਹੀਂ ਹੈ ਕਿ ਅਸੀਂ ਫੀਸ ਭਰ ਸਕੀਏ ਦੋਨਾਂ ਦੀ। ਇੰਨੇ ਨੂੰ ਇੱਕ ਹੋਰ ਪਿੰਡ ਤੋਂ ਗੁਰਵੀਰ ਨਾਮ ਦਾ ਲੜਕਾ ਦਾਖਲਾ ਲੈਣ ਲਈ ਆਪਣੀ ਮੰਮੀ ਨਾਲ ਆਇਆ। ਜਿੰਦਰ ਸਾਰੀ ਗੱਲ ਉਹਨਾਂ ਦੇ ਸਾਹਮਣੇ ਹੀ ਕਰਦੀ ਪਈ ਸੀ ਮੈਡਮ ਨਾਲ। ਮੈਡਮ ਕਹਿੰਦੀ, ਫੀਸ ਮਾਫ਼ ਤੇ ਹੋ ਜਾਵੇਗੀ ਇਹਨਾਂ ਦੀ, ਤੁਸੀਂ ਦੋਨਾਂ ਦੇ ਹੀ ਦਾਖਲਾ ਫਾਰਮਾਂ ਤੇ ਸਾਈਨ ਕਰ ਦਿਓ। ਚਲੋ ਠੀਕ ਹੈ, ਫਿਰ ਹੁਣ ਤੇ ਨਹੀਂ ਆਉਣਾ ਪਿਆ ਕਰੇਗਾ ਮੈਨੂੰ ਇਹਨਾਂ ਦੇ ਪਿੱਛੇ, ਮੈਨੂੰ ਘਰ ਦਾ ਵੀ ਦੇਖਣਾ ਪੈਂਦਾ। ਮੈਡਮ ਕਹਿੰਦੀ, ਮਾਪੇ ਅਧਿਆਪਕ ਮਿਲਣੀ ਹੁੰਦੀ ਹੈ, ਕਦੇ-ਕਦੇ ਉਦੋਂ ਹੀ ਆਉਣਾ ਪੈਣਾ। ਜਿੰਦਰ ਕਹਿੰਦੀ, ਆਪ ਹੀ ਦੇਖ ਲਿਓ ਹੁਣ ਮੈਡਮ ਜੀ, ਪੁਰਾਣੇ ਸਕੂਲ ਵਾਲੇ ਤੇ ਬਥੇਰੇ ਦੇਖਦੇ ਸੀ ਇਹਨਾਂ ਦਾ, ਹੁਣ ਮਾਂ-ਬਾਪ ਤੇ ਨਹੀਂ, ਮਾਪੇ ਅਧਿਆਪਕ ਮਿਲਣੀ ਚਾਹੇ ਤੁਸੀਂ ਕਰ ਲਈ ਚਾਹੇ ਮੈਂ ਕਰ ਲਈ। ਇੰਨੇ ਨੂੰ ਸਿਮਰ ਅੰਦਰ ਆ ਗਈ ਤੇ ਗੁਰਵੀਰ ਤੇ ਉਹਦੀ ਮੰਮੀ ਉਹਦੇ ਵੱਲ ਦੇਖਦੇ। ਉਹ ਮੈਡਮ ਨੂੰ ਪੁੱਛਦੀ ਕਿ ਕਦੋਂ ਤੋਂ ਸਕੂਲ ਆਵਾਂ ਮੈਂ? ਮੈਡਮ ਕਹਿੰਦੇ, ਕੱਲ੍ਹ ਤੋਂ ਆ ਜਾਇਓ ਤੁਸੀਂ। ਜਿੰਦਰ ਤੇ ਸਿਮਰ ਚਲੇ ਗਈਆਂ। ਗੁਰਵੀਰ ਦੇ ਮੰਮੀ ਹਰਿੰਦਰ ਮੈਡਮ ਨਾਲ ਗੱਲ ਕਰਨ ਲੱਗੇ ਕਿ ਕਿੰਨੀ ਪਿਆਰੀ ਜਿਹੀ ਕੁੜੀ ਆ, ਮਾਂ-ਬਾਪ ਬਿਨਾਂ ਕੋਈ ਨਹੀਂ ਦੇਖਦਾ ਹੁੰਦਾ ਬੱਚਿਆਂ ਨੂੰ। ਆ ਨਾਲ ਜਿਹੜੀ ਆਈ ਸੀ ਉਹ ਭਲਾ ਕੀ ਲੱਗਦੀ ਸੀ ਕੁੜੀ ਦੀ? ਮੈਡਮ ਕਹਿੰਦੀ, ਉਹ ਚਾਚੀ ਸੀ ਉਹਦੀ, ਆ ਨੇੜੇ ਹੀ ਪਿੰਡ ਆ ਇਹਨਾਂ ਦਾ। ਮੈਨੂੰ ਤੇ ਇਹਦੇ ਪੁਰਾਣੇ ਸਕੂਲ ਵਾਲੇ ਮੈਡਮ ਨੇ ਕਿਹਾ ਹੋਇਆ ਕਿ ਖਾਸ ਖਿਆਲ ਰੱਖਣਾ ਸਿਮਰ ਦਾ, ਤੇ ਅਸੀਂ ਤੇ ਇੱਥੇ ਜਿੰਨਾ ਸਾਤੋਂ ਹੋਇਆ ਕਰਾਂਗੇ ਹੀ। ਗੁਰਵੀਰ ਬੜੇ ਚਾਅ ਨਾਲ ਦਾਖਲਾ ਲੈਣ ਆਇਆ ਸੀ, ਪਰ ਸਿਮਰ ਬਾਰੇ ਜਾਣ ਉਹਨੂੰ ਬਹੁਤ ਦੁੱਖ ਲੱਗਾ। ਘਰ ਜਾ ਕੇ ਸਿਮਰ ਦਾ ਭੋਲਾ ਜਿਹਾ ਚਿਹਰਾ ਹੀ ਉਹਦੀਆਂ ਅੱਖਾਂ ਅੱਗੇ ਆਈ ਜਾ ਰਿਹਾ ਸੀ। ਗੁਰਵੀਰ ਦੇ ਡੈਡੀ ਪੁੱਛਦੇ ਕਿ ਦਾਖਲਾ ਹੋ ਗਿਆ ਮੇਰੇ ਪੁੱਤ ਦਾ? ਗੁਰਵੀਰ ਚੁੱਪ ਜਿਹਾ ਸੀ, ਇਕੱਲਾ ਸਿਰ ਹੀ ਹਿਲਾ ਦਿੱਤਾ ਹਾਂ ਵਿੱਚ। ਹਰਿੰਦਰ ਕਹਿੰਦੀ, ਉਹ ਦਾਖਲਾ ਤੇ ਕਰਵਾ ਆਏ, ਉੱਥੇ ਇੱਕ ਕੁੜੀ ਦਾਖਲਾ ਲੈਣ ਆਈ ਸੀ ਇਹਦੀ ਕਲਾਸ ਵਿੱਚ, ਉਹਦੇ ਮਾਂ-ਬਾਪ ਨਹੀਂ ਆ ਤੇ ਚਾਚੇ ਚਾਚੀ ਨਾਲ ਹੀ ਰਹਿੰਦੀ ਆ। ਤੁਹਾਨੂੰ ਤੇ ਪਤਾ ਹੀ ਆ, ਇਹੋ ਦਿਲ ਤੇ ਬਹੁਤ ਲਗਾਉਂਦਾ ਹੁੰਦਾ, ਕਿਸੇ ਦਾ ਦੁੱਖ ਨਹੀਂ ਦੇਖ ਸਕਦਾ ਇਹੋ। ਬਸ ਉਹੀ ਜੇ ਸੋਚ ਕੇ ਪਰੇਸ਼ਾਨ ਆ। ਅਰਜਿੰਦਰ ਸਿੰਘ ਕਹਿੰਦਾ, ਆ ਸਾਡੇ ਪਿੰਡ ਤੋਂ ਚੜ੍ਹਦੇ ਪਾਸੇ ਇੱਕ ਪਿੰਡ ਛੱਡ ਕੇ ਨਾਲ ਹੀ ਉਹਦਾ ਪਿੰਡ ਆ। ਹਰਿੰਦਰ ਕਹਿੰਦੀ, ਤੁਹਾਨੂੰ ਕਿਵੇਂ ਪਤਾ? ਅਰਜਿੰਦਰ ਸਿੰਘ ਕਹਿੰਦਾ, ਉਹ ਪਤਾ ਮੈਨੂੰ, ਉਹ ਭਿੰਦੇ ਦੀ ਕੁੜੀ ਹੋਣੀ ਆ, ਮਾਂ ਉਹਦੀ ਬਹੁਤ ਚੰਗੀ ਸੀ, ਸ਼ੁਦੈਣ ਨੇ ਆਪਣੀ ਜ਼ਿੰਦਗੀ ਆਪ ਹੀ ਖਤਮ ਕਰ ਲਈ। ਚਾਚਾ ਉਹਦਾ ਤੇ ਬਹੁਤ ਚੰਗਾ, ਚਾਚੀ ਦਾ ਪਤਾ ਨਹੀਂ ਕਿਵੇਂ ਦੀ ਆ। ਹਰਿੰਦਰ ਕਹਿੰਦੀ, ਚਾਚੀ ਤੇ ਮੈਨੂੰ ਦੇਖਣ ਨੂੰ ਭੈੜੀ ਹੀ ਲੱਗੀ। ਅਰਜਿੰਦਰ ਸਿੰਘ ਨੇ ਗੁਰਵੀਰ ਨੂੰ ਸਮਝਾਇਆ ਕਿ ਅਸੀਂ ਪੁੱਤ ਉਹਦੀ ਕੀ ਮਦਦ ਕਰ ਸਕਦੇ ਹਾਂ, ਜਿਵੇਂ ਰੱਬ ਨੂੰ ਮਨਜ਼ੂਰ ਸੀ। ਗੁਰਵੀਰ ਦਿਲੋਂ ਦਿਲੀ ਦੂਰ ਦੀਆਂ ਸੋਚੀ ਬੈਠਾ ਸੀ ਤੇ ਸੋਚਦਾ, ਡੈਡੀ ਮਦਦ ਤੇ ਤੁਸੀਂ ਬਹੁਤ ਕਰ ਸਕਦੇ ਆ, ਜਦੋਂ ਵੇਲਾ ਆਇਆ ਪਿੱਛੇ ਨਾ ਹਟਿਓ ਫਿਰ। ਸਿਮਰ ਨੇ ਸੁੱਖੇ ਨੂੰ ਆ ਕੇ ਦੱਸਿਆ ਕਿ ਅਸੀਂ ਸਕੂਲ ਦਾਖਲਾ ਕਰਵਾ ਆਏ ਹਾਂ, ਚਾਚੀ ਨੇ ਤੇਰਾ ਦਾਖਲਾ ਕਰਵਾ ਦਿੱਤਾ। ਵੀਰੇ ਤੇ ਚਾਚੀ ਨੇ ਕਿਹਾ ਕਿ ਪੇਪਰ ਪਾਉਣ ਲਈ ਚਲੇ ਜਾਇਆ ਕਰੀਂ ਤੂੰ।
ਸੁੱਖਾ ਉਦਾਸ ਸੀ। ਉਹ ਸੋਚਦਾ ਸੀ ਕਿ ਉਹਦੇ ਪਹਿਲੇ ਵਾਲੇ ਸਕੂਲ ਦੀਆਂ ਕਲਾਸਾਂ ਕਦੇ ਵੀ ਖਤਮ ਨਾ ਹੋਣ। ਥੋੜ੍ਹੇ ਦਿਨਾਂ ਬਾਅਦ ਉਹਦੇ ਪਹਿਲੇ ਸਕੂਲ ਦੇ ਮੈਡਮ ਉਹਨੂੰ ਮਿਲਣ ਆਏ ਤੇ ਸੁੱਖਾ ਰੋਣ ਲੱਗ ਪਿਆ ਤੇ ਮੈਡਮ ਨੇ ਕਿਹਾ, ਇਹਦੇ ਵਿੱਚ ਰੋਣ ਵਾਲੀ ਕੀ ਗੱਲ ਆ ਭਲਾ, ਮੈਂ ਸਵੇਰੇ ਹੀ ਨਿਆਣਿਆਂ ਨੂੰ ਕਹੂੰ ਤੈਨੂੰ ਲੈ ਜਾਣਗੇ, ਤੂੰ ਉੱਥੇ ਬੈਠ ਕੇ ਆਪਣਾ ਪੜ੍ਹ ਲਿਆ ਕਰੀਂ। ਸੁੱਖਾ ਖੁਸ਼ ਹੋ ਗਿਆ ਤੇ ਜਿੰਦਰ ਮੂੰਹ ਵੱਟ ਰਹੀ ਸੀ ਕਿ ਇਹੋ ਮੈਡਮ ਐਵੇਂ ਵੱਡੀ ਬਣੀ ਫਿਰਦੀ ਹੈ ਆਪਣੇ ਆਪ ਵਿੱਚ, ਅਖੇ ਆ ਜਾਇਆ ਕਰ ਸਕੂਲ, ਇਹਨੂੰ ਪੁੱਛੇ ਕਿ ਅਸੀਂ ਕਿਧਰੇ ਜਾਣਾ ਵੀ ਹੁੰਦਾ, ਇਹੋ ਸੁੱਖਾ ਹੋਰ ਤੇ ਕਿਸੇ ਕੰਮ ਦਾ ਨਹੀਂ, ਚੱਲ ਬੈਠਾ ਰਾਖੀ ਹੀ ਕਰੇ ਘਰ ਦੀ। ਸਿਮਰ ਨੂੰ ਨਵੇਂ ਸਕੂਲ ਵਿੱਚ ਨਵੀਆਂ ਸਹੇਲੀਆਂ ਮਿਲੀਆਂ, ਕੁਝ ਉਹਨੂੰ ਪਿਆਰ ਕਰਨ ਵਾਲੀਆਂ ਤੇ ਕੁਝ ਉਹਦੇ ਹੁਸ਼ਿਆਰ ਹੋਣ ਕਰਕੇ ਉਹਦੇ ਤੋਂ ਈਰਖਾ ਕਰਨ ਵਾਲੀਆਂ। ਗੁਰਵੀਰ ਚੁੱਪਚਾਪ ਰਹਿਣ ਵਾਲਾ ਤੇ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਹ ਸਿਮਰ ਵੱਲ ਕਦੇ-ਕਦੇ ਦੇਖਦਾ, ਪਰ ਚੋਰੀ-ਚੋਰੀ। ਸਿਮਰ ਦਾ ਮਾਸੂਮ ਜਿਹਾ ਚਿਹਰਾ ਉਹਨੂੰ ਚੰਗਾ ਲੱਗਦਾ ਸੀ। ਸਿਮਰ ਦੀ ਚਾਚੀ ਜਿੰਦਰ ਨੂੰ ਬੁਖਾਰ ਹੋ ਗਿਆ ਤੇ ਉਹਨੇ ਸਿਮਰ ਨੂੰ ਕਿਹਾ, 2 ਕੁ ਦਿਨ ਸਕੂਲ ਨਾ ਜਾਈਂ ਹੁਣ, ਮੈਂ ਆਰਾਮ ਕਰਨਾ, ਤੂੰ ਘਰ ਦੇ ਕੰਮਾਂ ਦੇਖ। 2 ਛੁੱਟੀਆਂ ਤੋਂ ਬਾਅਦ ਸਿਮਰ ਜਦੋਂ ਸਕੂਲ ਗਈ ਤੇ ਮੈਡਮ ਨੇ ਕਿਹਾ, ਦੂਸਰੀਆਂ ਲੜਕੀਆਂ ਤੋਂ ਕਾਪੀਆਂ ਲੈ ਕੇ ਕੰਮ ਪੂਰਾ ਕਰ ਲਈਂ। ਕਲਾਸ ਦੀਆਂ ਹੋਰ ਹੁਸ਼ਿਆਰ ਕੁੜੀਆਂ ਤੇ ਸਿਮਰ ਨਾਲ ਦਿਲੋਂ ਲੱਗਦੀਆਂ ਸੀ ਤੇ ਜਿਹੜੀਆਂ ਉਹ ਨਾਲ ਬੈਠਦੀ ਸੀ ਉਹ ਤੇ ਪਹਿਲਾਂ ਹੀ ਕੰਮ ਨਹੀਂ ਸੀ ਕਰਦੀਆਂ ਹੁੰਦੀਆਂ। ਸਿਮਰ ਨੇ ਮੁੰਡਿਆਂ ਵੱਲ ਨਿਗਾਹ ਮਾਰੀ, ਉਹਨੂੰ ਲੱਗਾ ਕਿ ਗੁਰਵੀਰ ਕੋਲੋਂ ਕੰਮ ਕਰਨ ਲਈ ਕਾਪੀਆਂ ਮੰਗ ਲੈਂਦੀ ਆਂ। ਸਿਮਰ ਨੇ ਗੁਰਵੀਰ ਕੋਲ ਜਾ ਕੇ ਕਿਹਾ, ਗੁਰਵੀਰ, ਮੈਂ 2 ਦਿਨ ਦਾ ਸਕੂਲ ਦਾ ਕੰਮ ਨਹੀਂ ਕੀਤਾ। ਗੁਰਵੀਰ ਇੱਕਦਮ ਬੋਲਿਆ, ਅੱਛਾ, ਮੈਂ ਲਿਖ ਦਿੰਦਾ। ਸਿਮਰ ਕਹਿੰਦੀ, ਤੁਸੀਂ ਆਪਣੀਆਂ ਕਾਪੀਆਂ ਦੇ ਦਿਓ, ਲਿਖ ਤੇ ਮੈਂ ਆਪ ਹੀ ਲੈਣਾ। ਗੁਰਵੀਰ ਨੇ ਜਲਦੀ ਨਾਲ ਆਪਣੇ ਬੈਗ ਵਿੱਚ ਕਾਪੀਆਂ ਕੱਢ ਕੇ ਦੇ ਦਿੱਤੀਆਂ ਤੇ ਆਖਿਆ ਕਿ ਚਾਹੇ ਘਰੇ ਲਿਜਾ ਕੇ ਲਿਖ ਲਿਓ। ਸਿਮਰ ਦਾ ਜਨਮ ਦਿਨ ਸੀ। ਸਕੂਲ ਵਿੱਚ ਵਿਦਿਆਰਥੀ ਆਪਣੇ ਜਨਮ ਦਿਨ ਤੇ ਇੱਕ ਗਮਲੇ ਵਿੱਚ ਪੌਦਾ ਲਗਾ ਕੇ ਲਿਆਉਂਦੇ ਸੀ। ਸਕੂਲ ਪ੍ਰਿੰਸੀਪਲ ਵੱਲੋਂ ਉਹਨਾਂ ਨੂੰ ਸਟੇਜ ਤੇ ਸੱਦ ਕੇ ਮੁਬਾਰਕਾਂ ਦਿੱਤੀਆਂ ਜਾਂਦੀਆਂ। ਸਿਮਰ ਨੇ ਆਪਣੇ ਚਾਚੇ ਨੂੰ ਕਿਹਾ, ਮੈਨੂੰ ਗਮਲਾ ਲਿਆ ਦਿਓ ਅੱਜ। ਭੱਜਣਾ ਆਖਦਾ, ਪੁੱਤ, ਮੈਂ ਕੱਲ੍ਹ ਲਿਆ ਦਿਊਂ, ਮੇਰੇ ਪੈਰ ਤੇ ਸੱਟ ਜਿਹੀ ਲੱਗੀ ਐ, ਤੁਰ ਨਹੀਂ ਹੁੰਦਾ। 2 ਪਿੰਡ ਛੱਡ ਕੇ ਮਿਲਣਿਆ ਜਾਂ ਆਪਣੀ ਚਾਚੀ ਨਾਲ ਚਲੀ ਜਾ। ਜਿੰਦਰ ਕਹਿੰਦੀ, ਮੇਰੇ ਕੋਲੋਂ ਨਹੀਂ ਜਾ ਹੁੰਦਾ, ਇੱਥੋਂ ਹੀ ਕੋਈ ਫੁੱਲ ਬੂਟਾ ਪੁੱਟ ਕੇ ਲੈ ਜਾ। ਇਹੋ ਸਰਕਾਰੀ ਸਕੂਲ ਵਾਲੇ ਜ਼ਿਆਦਾ ਹੀ ਨਖਰੇ ਜਿਹੇ ਕਰਦੇ ਆ, ਅਖੇ ਗਮਲਾ ਲਿਆਓ। ਸਿਮਰ ਕਹਿੰਦੀ, ਚਾਚੀ, ਇਹੋ ਜ਼ਰੂਰੀ ਨਹੀਂ ਕਿ ਲੈ ਕੇ ਹੀ ਜਾਣਾ, ਉਹਨਾਂ ਨੇ ਮੰਗਵਾਇਆ ਨਹੀਂ, ਇਹੋ ਆਪਣੀ ਮਰਜ਼ੀ ਆ। ਜਿੰਦਰ ਕਹਿੰਦੀ, ਫਿਰ ਤੇ ਗੱਲ ਠੀਕ ਹੈ, ਤੂੰ ਰਹਿਣ ਦੇ। ਸਿਮਰ ਚੁੱਪ ਕਰ ਰਹੀ ਤੇ ਸਵੇਰ ਨੂੰ ਸਿਮਰ ਕਦੇ ਸੋਚੇ ਕਿ ਅੱਜ ਛੁੱਟੀ ਹੀ ਕਰ ਲੈਂਦੀ, ਫਿਰ ਸੋਚਦੀ ਕਿ ਚਲੋ ਚਲੇ ਚਲਦੀ ਹਾਂ, ਫਿਰ ਸਕੂਲ ਦਾ ਕੰਮ ਬਹੁਤ ਇਕੱਠਾ ਹੋ ਜਾਂਦਾ। ਜਦੋਂ ਉਹ ਸਕੂਲ ਦੇ ਗੇਟ ਅੱਗੇ ਪਹੁੰਚੀ ਤੇ ਪੁਰਾਣੇ ਸਕੂਲ ਵਾਲੇ ਮੈਡਮ ਉੱਥੇ ਖੜ੍ਹੇ ਸੀ। ਉਹਨਾਂ ਨੇ ਸਿਮਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ ਤੇ ਇੱਕ ਗਮਲਾ ਜਿਸ ਵਿੱਚ ਪੌਦਾ ਲੱਗਾ ਸੀ ਉਹ ਦਿੱਤਾ ਤੇ ਨਾਲ ਹੀ ਟੌਫੀਆਂ ਦੇ ਪੈਕੇਟ। ਸਿਮਰ ਨੇ ਇਹੋ ਸਭ ਦੇਖ ਅੱਖਾਂ ਭਰ ਲਈਆਂ।
ਮੈਡਮ ਨੇ ਕਿਹਾ, ਰੋਣਾ ਨਹੀਂ ਅੱਜ, ਮੇਰੀ ਸਿਮਰ ਨੇ ਖੁਸ਼ ਰਹਿਣਾ। ਚੱਲ ਹੁਣ ਮੈਂ ਵੀ ਆਪਣੇ ਸਕੂਲ ਚੱਲਦੀ ਹਾਂ। ਮੈਡਮ ਸੋਚ ਰਹੀ ਸੀ ਕਿ ਅਸੀਂ ਹੋਰ ਕੁਝ ਤੇ ਨਹੀਂ ਕਰ ਸਕਦੇ, ਪਰ ਇਹਨਾਂ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਖਿਆਲ ਤੇ ਰੱਖ ਹੀ ਸਕਦੇ ਹਾਂ। ਸਿਮਰ ਨੂੰ ਸਟੇਜ ਤੇ ਬੁਲਾਇਆ ਤੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਉਹਨੇ ਬਹੁਤ ਕੋਸ਼ਿਸ਼ ਕੀਤੀ ਕਿ ਰੋਕਣ ਦੀ, ਪਰ ਨਾ ਰੁਕੀ। ਸਭ ਅਧਿਆਪਕ ਸਿਮਰ ਨੂੰ ਚੁੱਪ ਕਰਾ ਕੇ ਸਿਰ ਤੇ ਹੱਥ ਰੱਖ ਆਸ਼ੀਰਵਾਦ ਦੇਣ ਲੱਗੇ। ਸਿਮਰ ਦੀ ਕਲਾਸ ਦੀ ਇੱਕ ਕੁੜੀ ਮੁਸਕਾਨ, ਜਿਹੜੀ ਕਿ ਸਿਮਰ ਨਾਲ ਬਹੁਤ ਖਾਰ ਖਾਂਦੀ ਸੀ, ਦੂਸਰੀਆਂ ਕੁੜੀਆਂ ਨੂੰ ਆਖਦੀ, ਦੇਖਿਆ ਇਹਦੇ ਡਰਾਮੇ ਸਾਰੇ ਅਧਿਆਪਕ ਹੀ ਪਿੱਛੇ ਲਗਾ ਲਏ। ਡਰਾਮਾ ਕਰਕੇ ਮੁਸਕਾਨ ਨੇ ਸਿਮਰ ਤੇ ਗੁਰਵੀਰ ਦੇ ਬਾਰੇ ਵਿੱਚ ਗਲਤ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਇਹੋ ਕਾਪੀਆਂ ਦੇ ਬਹਾਨੇ ਇੱਕ ਦੂਜੇ ਨੂੰ ਚਿੱਠੀਆਂ ਲਿਖ ਭੇਜਦੇ ਆ। ਗੱਲ ਸਿਮਰ ਤੱਕ ਪਹੁੰਚੀ ਤੇ ਉਹਨੇ ਮੈਡਮ ਨਾਲ ਗੱਲ ਕੀਤੀ ਤੇ ਮੈਡਮ ਨੇ ਮੁਸਕਾਨ ਨੂੰ ਇਕੱਲੇ ਬੁਲਾ ਕੇ ਬਹੁਤ ਡਾਂਟਿਆ। ਸੁੱਖੇ ਨੇ 9ਵੀਂ ਕਲਾਸ ਤੇ ਕਰ ਲਈ, ਪਰ ਜਿੰਦਰ ਨੇ 10ਵੀਂ ਵਿੱਚ ਬੋਰਡ ਦੇ ਪੇਪਰਾਂ ਲਈ ਦਾਖਲਾ ਨਹੀਂ ਭੇਜਣ ਦਿੱਤਾ ਕਿ ਇਹਨੇ ਪੜ੍ਹ ਕੇ ਕੀ ਕਰਨਾ, ਸਾਨੂੰ ਐਵੇਂ ਐਨੇ ਦਿਨ ਇਹਨੂੰ ਸਕੂਲ ਛੱਡਣ ਜਾਣਾ ਪੈਂਦਾ, ਫਿਰ ਲਿਆਉਣ ਜਾਣਾ ਪੈਂਦਾ। ਉਸ ਸਾਲ ਤੇ ਸੁੱਖਾ ਪੇਪਰ ਨਹੀਂ ਦੇ ਸਕਿਆ, ਪਰ ਅਗਲੇ ਸਾਲ ਸਿਮਰ ਨੇ ਜਿੱਦ ਕਰਕੇ ਚਾਚੇ ਨੂੰ ਕਿਹਾ ਕਿ ਚਾਚਾ ਜੀ, ਇਹਦੀ 10ਵੀਂ ਤੇ ਹੋ ਜਾਵੇ, ਮੈਂ ਆਪ ਪੜ੍ਹਾ ਲਿਆ ਕਰੂੰਗੀ ਘਰੇ ਤੇ ਪੇਪਰ ਤੁਸੀਂ ਦਵਾ ਦਿਓ। ਭਜਨਾ ਕਹਿੰਦਾ, ਠੀਕ ਹੈ, ਇਹਦਾ ਦਾਖਲਾ ਭੇਜ ਦਿੰਦੇ ਹਾਂ ਇਸ ਵਾਰ। ਸਿਮਰ ਨੇ ਸਾਇੰਸ ਵਿਸ਼ਾ ਚੁਣਿਆ ਸੀ 11ਵੀਂ ਵਿੱਚ ਤੇ ਗੁਰਵੀਰ ਨੇ ਵੀ। ਇੱਕ ਦਿਨ ਗੁਰਵੀਰ ਸਿਮਰ ਨੂੰ ਪੁੱਛਣ ਲੱਗਾ ਕਿ ਤੂੰ 12ਵੀਂ ਤੋਂ ਬਾਅਦ ਕੀ ਕਰਨਾ ਹੈ? ਸਿਮਰ ਕਹਿੰਦੀ, ਗੁਰਵੀਰ, ਮੇਰਾ ਸੁਪਨਾ ਕੈਨੇਡਾ ਜਾਣ ਦਾ, ਪਰ ਸੁੱਖੇ ਵੀਰੇ ਕਰਕੇ ਮੈਂ ਚੁੱਪ ਹੀ ਰਹਿੰਦੀ ਹਾਂ। ਗੁਰਵੀਰ ਕਹਿੰਦਾ, ਸੁੱਖੇ ਵੀਰ ਨੂੰ ਵੀ ਥੋੜ੍ਹੀ ਦੇਰ ਬਾਅਦ ਉੱਥੇ ਹੀ ਬੁਲਾ ਲਈਂ, ਆਪਣੇ ਸੁਪਨੇ ਪੂਰੇ ਕਰ ਲੈਣੇ ਚਾਹੀਦੇ ਇਨਸਾਨ ਨੂੰ। ਸਿਮਰ ਕਹਿੰਦੀ, ਤੁਸੀਂ ਕੀ ਸੋਚਿਆ? ਗੁਰਵੀਰ ਕਹਿੰਦਾ, ਮੈਂ ਵੀ ਕੈਨੇਡਾ ਹੀ ਜਾਣਾ ਚਾਹੁੰਦਾ, ਪਰ ਮੰਮੀ ਨੇ ਨਹੀਂ ਜਾਣ ਦੇਣਾ। ਆਖਦੇ ਕਿ ਇੱਕੋ ਇੱਕ ਤੇ ਬੱਚਾ ਸਾਡਾ, ਉਹ ਕਿਵੇਂ ਅੱਖਾਂ ਤੋਂ ਦੂਰ ਭੇਜ ਦਈਏ। ਸਿਮਰ ਕਹਿੰਦੀ, ਉਹਨਾਂ ਨੂੰ ਵੀ ਉੱਥੇ ਹੀ ਬੁਲਾ ਲਈਂ ਜਾ ਕੇ। ਗੁਰਵੀਰ ਕਹਿੰਦਾ, ਅਜੇ ਤੱਕ ਤੇ BSc ਕਰਨ ਬਾਰੇ ਸੋਚਿਆ, ਅੱਗੇ ਦੇਖਦੇ ਹਾਂ। ਗੁਰਵੀਰ ਨੇ 12ਵੀਂ ਤੋਂ ਬਾਅਦ ਕਾਲਜ ਵਿੱਚ ਦਾਖਲਾ ਲਿਆ ਤੇ ਸਿਮਰ ਨੇ ਵੀ ਉਹੀ ਕਾਲਜ ਵਿੱਚ ਦਾਖਲਾ ਲੈ ਲਿਆ। ਗੁਰਵੀਰ ਕਹਿੰਦਾ, ਸਿਮਰ, ਤੂੰ ਕੈਨੇਡਾ ਜਾਣ ਬਾਰੇ ਨਹੀਂ ਸੋਚਣਾ? ਸਿਮਰ ਕਹਿੰਦੀ, ਚਾਚੀ ਨੇ ਨਖਰੇ ਜਿਹੇ ਕਰਨੇ ਆ, ਉਹ ਤੇ ਚਾਹੁੰਦੀ ਹੈ ਕਿ ਰਾਜਾ ਤੇ ਦੀਪੀ ਜਾਣ ਕੈਨੇਡਾ। ਗੁਰਵੀਰ ਕਹਿੰਦਾ, ਅੱਛਾ, ਕੋਈ ਪੈਸੇ ਦੀ ਗੱਲ ਹੈ, ਇਸ ਲਈ ਨਖਰੇ ਕਰਦੀ। ਸਿਮਰ ਕਹਿੰਦੀ, ਪੈਸਾ ਤੇ ਗੁਰਵੀਰ ਮੇਰੇ ਨਾਨੇ ਨੇ ਬਹੁਤ ਸਾਰਾ ਕਰਵਾਇਆ ਸਾਡੇ ਭੈਣ ਭਰਾ ਦੇ ਨਾਮ। ਗੁਰਵੀਰ ਕਹਿੰਦਾ, ਸਿਮਰ, ਜਦੋਂ ਮੈਂ 9ਵੀਂ ਵਿੱਚ ਦਾਖਲਾ ਲਿਆ ਸੀ, ਉਦੋਂ ਤੇਰੀ ਚਾਚੀ ਨੂੰ ਦੇਖਿਆ ਸੀ, ਮੈਨੂੰ ਤੇ ਉਹ ਸ਼ਕਲ ਤੋਂ ਹੀ ਬਹੁਤ ਲਾਲਚੀ ਜਿਹੀ ਲੱਗੀ ਸੀ। ਉਹਦੀ ਅੱਖ ਤੁਹਾਡੇ ਪੈਸੇ ਤੇ ਹੀ ਹੋਣੀ ਆ।
ਸਿਮਰ ਕਹਿੰਦੀ, ਹਾਂ, ਪਰ ਚਾਚਾ ਜੀ ਚੰਗੇ ਆ। ਗੁਰਵੀਰ ਕਹਿੰਦਾ, ਤੂੰ ਡਰ ਕੇ ਨਾ ਰਿਹਾ ਕਰ, ਗੱਲ ਕਰ ਆਪਣੇ ਚਾਚੇ ਨਾਲ ਬਾਹਰ ਜਾਣ ਬਾਰੇ। ਸਿਮਰ ਕਹਿੰਦੀ, ਠੀਕ ਹੈ। ਜਿੰਦਰ ਆਪਣੇ ਦੋਨਾਂ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੀ ਸੀ ਤਾਂ ਕਿ ਆਪ ਵੀ ਉਹਨਾਂ ਦੇ ਮਗਰ ਹੀ ਚਲੇ ਜਾਵੇ। ਉਹਨੂੰ ਵੀਰੋ ਦੇ ਬਾਪ ਦੀ ਜ਼ਮੀਨ ਦਾ ਪੈਸਾ ਦਿਖਦਾ ਸੀ। ਸਿਮਰ ਨੇ ਆਪਣੇ ਚਾਚੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਹਾਂ ਆਖ ਦਿੱਤੀ, ਕਿਹਾ ਤੈਨੂੰ ਜਿੱਦਾਂ ਠੀਕ ਲੱਗੇ। ਚਾਚੇ ਨੇ ਕਿਹਾ, ਤੂੰ ਪਹਿਲਾਂ ਉਹ ਅੰਗਰੇਜ਼ੀ ਦਾ ਪੇਪਰ ਜਿਹਾ ਤੇ ਪਾਸ ਕਰ ਲੈ, ਕੀ ਕਹਿੰਦੇ ਹੁੰਦੇ ਆ ਉਹਨੂੰ ਭਲਾ। ਸਿਮਰ ਕਹਿੰਦੀ, ਅੱਛਾ, ਆਈਲਟਸ ਦਾ। ਭਜਨਾ ਕਹਿੰਦਾ, ਆਪਣੇ ਚਾਚੀ ਨੂੰ ਨਾ ਦੱਸੀਂ ਕੁਝ ਵੀ। ਸਿਮਰ ਕਹਿੰਦੀ, ਮੈਂ ਕਾਲਜ ਟਾਈਮ ਦੇ ਵਿੱਚ ਹੀ ਇਹੋ ਕਲਾਸ ਲਗਾ ਲਿਆ ਕਰੂੰਗੀ, ਇੱਕ ਸੈਂਟਰ ਹੈ ਕਾਲਜ ਦੇ ਨੇੜੇ। ਭਜਨਾ ਕਹਿੰਦਾ, ਠੀਕ ਹੈ। ਸਿਮਰ ਨੇ ਗੁਰਵੀਰ ਨਾਲ ਸਾਰੀ ਗੱਲ ਕੀਤੀ। ਉਹਨੇ ਕਿਹਾ ਕਿ ਮੇਰੀ ਤੇ ਇਹੋ ਸਲਾਹ ਹੈ ਕਿ ਹੁਣ ਪੇਪਰ ਚੰਗੀ ਤਰ੍ਹਾਂ ਪੜ੍ਹ ਕੇ ਦੇ, ਫਿਰ ਆਈਲਟਸ ਕਰ ਲਈਂ ਪੇਪਰਾਂ ਤੋਂ ਬਾਅਦ। ਸਿਮਰ ਕਹਿੰਦੀ, ਇਹੋ ਵੀ ਠੀਕ ਹੈ। ਗੁਰਵੀਰ ਕਹਿੰਦਾ, ਚੱਲ ਅੱਜ ਬਾਹਰ ਕਿਤੇ ਘੁੰਮਣ ਚੱਲੀਏ ਸਿਮਰ, ਮੂਵੀ ਜਾਂ ਕਿਤੇ ਹੋਰ। ਸਿਮਰ ਕਹਿੰਦੀ, ਨਹੀਂ, ਮੇਰੇ ਚਾਚੀ ਨੂੰ ਤੇ ਬਹਾਨਾ ਹੀ ਚਾਹੀਦਾ ਕਿ ਇਹਦੀ ਕੋਈ ਸ਼ਿਕਾਇਤ ਮਿਲੇ ਤੇ ਮੈਂ ਇਹਨੂੰ ਘਰੇ ਬਿਠਾ ਲਵਾਂ ਪੜ੍ਹਨੋਂ ਹਟਾ ਕੇ। ਗੁਰਵੀਰ ਕਹਿੰਦਾ, ਠੀਕ ਹੈ, ਫਿਰ ਅਸੀਂ ਤੇਰੀ ਚਾਚੀ ਨੂੰ ਕੋਈ ਸ਼ਿਕਾਇਤ ਦਾ ਮੌਕਾ ਹੀ ਨਹੀਂ ਦੇਣਾ, ਅਸੀਂ ਇੱਥੇ ਹੀ ਕੰਟੀਨ ਵਿੱਚ ਬੈਠ ਚਾਹ ਪੀ ਲੈਂਦੇ ਹਾਂ। ਗੁਰਵੀਰ ਨੇ ਚਾਹ ਨਾਲ ਦੋ ਸਮੋਸੇ ਮੰਗਵਾਏ। ਗੁਰਵੀਰ ਕਹਿੰਦਾ, ਸਿਮਰ ਤੇ ਚਾਚੀ ਨੂੰ ਤੇਰੇ ਕੈਨੇਡਾ ਜਾਣ ਲਈ ਮਨਾਉਣ ਲਈ ਮੇਰੇ ਕੋਲ ਬਹੁਤ ਵਧੀਆ ਆਈਡੀਆ। ਸਿਮਰ ਕਹਿੰਦੀ, ਉਹ ਕੀ? ਗੁਰਵੀਰ ਕਹਿੰਦਾ, ਉਹ ਲਾਲਚੀ ਬਹੁਤ ਹੈ, ਉਹਨੂੰ ਪੈਸੇ ਦਾ ਲਾਲਚੀ ਦਿੱਤਾ ਜਾਵੇ ਕਿ ਤੂੰ ਉੱਥੇ ਜਾ ਕੇ ਕਿੰਨਾ ਸਾਰਾ ਪੈਸਾ ਭੇਜਣਾ ਉਹਨੂੰ, ਉੱਥੇ ਜਾ ਕੇ ਆਖ ਦੇਈਂ ਕਿ ਕੋਈ ਚੰਗਾ ਕੰਮ ਹੀ ਨਹੀਂ ਮਿਲਿਆ ਮੈਨੂੰ। ਸਿਮਰ ਕਹਿੰਦੀ, ਉਹ ਫਿਰ ਸੁੱਖੇ ਵੀਰ ਨੂੰ ਤੰਗ ਕਰੇਗੀ ਇੱਧਰ, ਵੈਸੇ ਆਈਡੀਆ ਤੇ ਵਧੀਆ, ਥੋੜ੍ਹਾ ਬਹੁਤਾ ਪੈਸਾ ਭੇਜ ਦਿਆ ਕਰਾਂਗੀ। ਸਿਮਰ ਤੇ ਗੁਰਵੀਰ ਬੈਠੇ ਗੱਲਾਂ ਕਰਦੇ ਰਹੇ ਤੇ ਗੁਰਵੀਰ ਆਪਣੇ ਦਿਲ ਦੀ ਗੱਲ ਕਹਿਣਾ ਚਾਹੁੰਦਾ ਸੀ ਸਿਮਰ ਨੂੰ, ਪਰ ਕਹਿ ਨਾ ਪਾਇਆ। ਸਿਮਰ ਘਰ ਜਾ ਕੇ ਗੱਲ ਕਰਦੀ ਕਿ ਚਾਚੀ, ਜੇਕਰ ਮੈਂ ਕੈਨੇਡਾ ਚਲੀ ਜਾਵਾਂ ਤੇ ਉੱਥੇ ਜਾ ਕੇ ਨਵੇਂ-ਨਵੇਂ ਤੋਹਫੇ ਭੇਜਾਂ ਆਪਣੀ ਚਾਚੀ ਨੂੰ। ਜਿੰਦਰ ਕਹਿੰਦੀ, ਤੂੰ ਕਿਤੇ ਨਹੀਂ ਜਾਣਾ, ਪਹਿਲਾਂ ਰਾਜੇ ਤੇ ਦੀਪੀ ਨੂੰ ਜਾ ਲੈਣ ਦੇ, ਉਹ ਉੱਥੇ ਸੈੱਟ ਹੋ ਗਏ ਤੇ ਫਿਰ ਤੇਰਾ ਸੋਚਾਂਗੇ। ਦੀਪੀ ਕੋਲੇ ਸੋਫੇ ਤੇ ਬੈਠੀ ਆਪਣੇ ਹੱਥਾਂ ਨੂੰ ਨੇਲ ਪੇਂਟ ਲਗਾਉਂਦੀ ਪਈ ਸੀ। ਉਹ ਆਖਦੀ, ਮੰਮੀ, ਮੈਂ ਕਿਤੇ ਨਹੀਂ ਜਾਣਾ, ਮੇਰੇ ਕੋਲੋਂ ਨਾ ਕੋਈ ਆਈਲਟਸ ਕਰ ਹੋਣਾ ਤੇ ਨਾ ਹੀ ਉੱਧਰ ਜਾ ਕੇ ਕੋਈ ਕੰਮ। ਉੱਥੇ ਵਿਹਲਿਆਂ ਨੂੰ ਖਾਣ ਨੂੰ ਨਹੀਂ ਮਿਲਦਾ, ਕੋਈ ਵੀ ਕੰਮ ਕਰਨਾ ਪੈਣਾ, ਮੇਰੇ ਕੋਲੋਂ ਨਹੀਂ ਹੋਣਾ, ਤੁਹਾਨੂੰ ਤੇ ਪਤਾ ਹੀ ਆ। ਤੁਸੀਂ ਰਾਜੇ ਨੂੰ ਤੇ ਸਿਮਰ ਨੂੰ ਭੇਜ ਦਿਓ। ਜਿੰਦਰ ਦੀਪੀ ਮੂੰਹੋਂ ਇਹ ਸਭ ਸੁਣ ਕੇ ਚੁੱਪ ਹੋ ਗਈ। ਗੁਰਵੀਰ ਨੇ ਇੱਕ ਦਿਨ ਸਿਮਰ ਨੂੰ ਕਿਹਾ ਕਿ ਸਿਮਰ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਸਾਰੀ ਉਮਰ ਤੈਨੂੰ ਖੁਸ਼ ਰੱਖਾਂਗਾ, ਇਹੋ ਮੇਰਾ ਵਾਅਦਾ। ਸਿਮਰ ਇਹੋ ਸੁਣ ਆਖਦੀ, ਗੁਰਵੀਰ, ਮੈਨੂੰ ਇਹੋ ਪਿਆਰ ਦੇ ਚੱਕਰ ਵਿੱਚ ਪੈਣਾ ਠੀਕ ਨਹੀਂ ਲੱਗਦਾ। ਗੁਰਵੀਰ ਕਹਿੰਦਾ, ਮਤਲਬ ਤੇਰੇ ਵੱਲੋਂ ਨਾ ਆ? ਸਿਮਰ ਕਹਿੰਦੀ, ਮੈਂ ਇਹੋ ਕਦੋਂ ਕਿਹਾ? ਗੁਰਵੀਰ ਕਹਿੰਦਾ, ਫਿਰ ਚੰਗੀ ਤਰ੍ਹਾਂ ਦੱਸ ਸਿਮਰ।
ਤੇਰੇ ਦਿਲ ਵਿੱਚ ਕੀ ਆ? ਸਿਮਰ ਕਹਿੰਦੀ, ਗੁਰਵੀਰ, ਤੂੰ ਕੋਈ ਵਿਚੋਲਾ ਪਾ ਕੇ ਮੇਰਾ ਰਿਸ਼ਤਾ ਮੰਗ ਚਾਚੇ ਚਾਚੀ ਕੋਲੋਂ, ਚਾਚੀ ਨੂੰ ਇਹੋ ਲੱਗੇ ਕਿ ਇਹੋ ਕੋਈ ਲਵ ਮੈਰਿਜ ਨਹੀਂ ਆ। ਗੁਰਵੀਰ ਕਹਿੰਦਾ, ਉਹ ਤੇ ਮੈਂ ਭੇਜ ਦੇਵਾਂਗਾ, ਤੂੰ ਚਾਚੀ ਕੋਲੋਂ ਬਹੁਤ ਡਰਦੀ ਆ ਐਵੇਂ। ਸਿਮਰ ਕਹਿੰਦੀ, ਸੱਚ ਅਜੇ ਰਿਸ਼ਤਾ ਨਾ ਭੇਜੀ ਕੋਈ, ਪਹਿਲਾਂ ਮੇਰਾ ਕੈਨੇਡਾ ਦਾ ਬਣ ਜਾਣ ਦੇ। ਗੁਰਵੀਰ ਕਹਿੰਦਾ, ਅੱਛਾ, ਉੱਧਰ ਜਾ ਕੇ ਕਿਤੇ ਕੋਈ ਹੋਰ ਨਾ ਪਸੰਦ ਆ ਜਾਵੇ। ਸਿਮਰ ਕਹਿੰਦੀ, ਐਦਾਂ ਲੱਗਦਾ ਤੈਨੂੰ? ਗੁਰਵੀਰ ਕਹਿੰਦਾ, ਲੱਗਦਾ ਤੇ ਨਹੀਂ। ਸਿਮਰ ਸੋਚ ਰਹੀ ਸੀ ਕਿ ਜੇਕਰ ਚਾਚੀ ਨਾਲ ਰਿਸ਼ਤੇ ਬਾਰੇ ਪਹਿਲਾਂ ਗੱਲ ਹੋ ਗਈ ਤੇ ਫਿਰ ਉਹਨੇ ਕਹਿਣਾ ਕੈਨੇਡਾ ਜਾਣ ਦਾ ਖਰਚ ਮੁੰਡੇ ਵਾਲੇ ਹੀ ਕਰਨ ਸਾਰਾ। ਰਾਜੇ ਤੇ ਸਿਮਰ ਦੋਨਾਂ ਨੇ ਹੀ ਆਈਲੈਟਸ ਦਾ ਟੈਸਟ ਦੇ ਦਿੱਤਾ। ਸਿਮਰ ਦੇ ਚੰਗੇ ਬੈਂਡ ਆਏ, ਰਾਜੇ ਦੇ ਐਨੇ ਨਾ ਆਏ। ਰਾਜਾ ਆਖਦਾ, ਮੈਂ ਫਿਰ ਤੋਂ ਟੈਸਟ ਦੇਵਾਂਗਾ। ਉਹ ਦਿਲੋਂ ਚਾਹੁੰਦਾ ਸੀ ਕਿ ਉਹ ਇੱਥੇ ਹੀ ਯਾਰਾਂ ਨਾਲ ਘੁੰਮੇ ਫਿਰੇ। ਭਜਨਾ ਆਖਦਾ, ਚਲੋ ਥੋੜੀ ਦੇਰ ਤੱਕ ਸਿਮਰ ਚਲੇ ਜਾਵੇਗੀ ਕੈਨੇਡਾ। ਜਿੰਦਰ ਕਹਿੰਦੀ, ਮੈਂ ਤੇ ਕਹਿੰਦੀ ਆ ਕੋਈ ਅਮੀਰ ਘਰ ਦਾ ਮੁੰਡਾ ਦੇਖਦੇ ਤੇ ਇਹਦਾ ਵਿਆਹ ਕਰ ਦਿੰਦੇ ਆ, ਉਹ ਆਪੇ ਪੈਸਾ ਲਗਾਉਣ ਇਹਦੇ ਤੇ। ਭਜਨਾ ਕਹਿੰਦਾ, ਕੋਈ ਲੋੜ ਨਹੀਂ ਏਦਾਂ ਦੇ ਰਿਸ਼ਤੇ ਦੇਖਣ ਦੀ, ਉਹਦੇ ਬਥੇਰੇ ਪੈਸੇ ਹਨ, ਉਹ ਉਹਨਾਂ ਬੱਚਿਆਂ ਦੇ ਉੱਤੇ ਹੀ ਲਗਾਉਣੇ ਆ। ਜਿੰਦਰ ਕਹਿੰਦੀ, ਤੂੰ ਨਾ ਸਮਝਿਆ ਕੁਝ ਵੀ, ਕੋਈ ਮੁੰਡਾ ਦੇਖ ਲਓ, ਕੱਲ ਨੂੰ ਵੀ ਤੇ ਵਿਆਹੁਣੀ ਹੀ ਹੈ, ਇਹੋ ਪੈਸਾ ਆਪਣੇ ਕਿਸੇ ਕੰਮ ਆ ਜਾਵੇਗਾ। ਭਜਨਾ ਕਹਿੰਦਾ, ਮੈਨੂੰ ਨਹੀਂ ਚਾਹੀਦਾ ਕੋਈ ਪੈਸਾ ਤੇ ਮੈਂ ਸਿਮਰ ਤੇ ਉਹਦੇ ਪੈਸੇ ਲਗਾ ਕੇ ਭੇਜ ਰਿਹਾ ਹਾਂ। ਥੋੜੇ ਮਹੀਨਿਆਂ ਬਾਅਦ ਸਿਮਰ ਕੈਨੇਡਾ ਪਹੁੰਚ ਗਈ। ਉੱਥੇ ਜਾ ਕੇ ਉਹ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰਨ ਲੱਗੀ। ਜਿੰਦਰ ਨੇ ਫੋਨ ਕੀਤਾ ਕਿ ਇੰਨੀ ਦੇਰ ਹੋ ਗਈ ਤੈਨੂੰ ਗਈ ਨੂੰ, ਅਜੇ ਤੱਕ ਇੱਕ ਪੈਸਾ ਵੀ ਨਹੀਂ ਭੇਜਿਆ। ਸਿਮਰ ਕਹਿੰਦੀ, ਚਾਚੀ ਅਜੇ ਕੰਮ ਘੱਟ ਕਰਦੀ ਆਂ ਇਸ ਲਈ। ਗੁਰਵੀਰ ਤੇ ਸਿਮਰ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ। ਗੁਰਵੀਰ ਕਹਿੰਦਾ, ਸਿਮਰ ਮੈਂ ਤੇਰੇ ਘਰੇ ਰਿਸ਼ਤਾ ਕਦੋਂ ਭੇਜਾਂ ਤੇ ਵਿਚੋਲਾ ਕਿਹੜਾ ਭੇਜਾਂ? ਸਿਮਰ ਕਹਿੰਦੀ, ਮੈਂ ਸੋਚਦੀ ਆਂ। ਸਿਮਰ ਦੇ ਦਿਮਾਗ ਵਿੱਚ ਪਾਲੋ ਤੇ ਮਾਟੋ ਭੂਆ ਦਾ ਖਿਆਲ ਆਇਆ। ਉਹ ਆਖਦੀ, ਕਿਉਂ ਨਾ ਮੈਂ ਸਾਰੀ ਗੱਲ ਪਾਲੋ ਭੂਆ ਨਾਲ ਕਰਾਂ, ਉਹ ਆਪਣੀ ਮਦਦ ਜ਼ਰੂਰ ਕਰੇਗੀ। ਗੁਰਵੀਰ ਕਹਿੰਦਾ, ਠੀਕ ਹੈ ਫਿਰ, ਜਿੱਦਾਂ ਵੀ ਗੱਲ ਹੋਈ ਮੈਨੂੰ ਦੱਸ ਦੇਈਂ। ਸਿਮਰ ਸੋਚਦੀ ਕਿ ਪਹਿਲਾਂ ਚਾਚੀ ਨੂੰ ਥੋੜੇ ਜਿਹੇ ਪੈਸੇ ਭੇਜ ਦਿੰਦੀ ਆਂ, ਉਹ ਖੁਸ਼ ਹੋ ਜਾਏ। ਸਿਮਰ ਨੇ ਪੈਸੇ ਭੇਜੇ ਤੇ ਜਿੰਦਰ ਨੇ ਰਾਜੇ ਨੂੰ ਵਧੀਆ ਮੋਟਰਸਾਈਕਲ ਲੈ ਕੇ ਦੇ ਦਿੱਤਾ। ਜਿੰਦਰ ਫੋਨ ਕਰਕੇ ਸਿਮਰ ਨੂੰ ਆਖਦੀ ਕਿ ਸਿਮਰ, ਉਹ ਜਿਹੜੀ ਗੱਡੀ ਤੇਰੇ ਚਾਚੇ ਕੋਲ ਹੈ ਉਹ ਤੇ ਪੁਰਾਣੀ ਹੋ ਗਈ ਹੈ, ਰਾਜਾ ਕਿੱਥੇ ਚਲਾਉਂਦਾ ਉਹਨੂੰ, ਤੂੰ ਐਦਾਂ ਕਰ ਭਰਾ ਨੂੰ ਨਵੀਂ ਗੱਡੀ ਲੈਣ ਲਈ ਪੈਸੇ ਭੇਜ। ਸਿਮਰ ਕਹਿੰਦੀ, ਚਾਚੀ ਅਜੇ ਥੋੜਾ ਟਾਈਮ ਲੱਗੇਗਾ ਮੈਨੂੰ ਪੈਸੇ ਕਮਾਉਣ ਨੂੰ। ਗੁਰਵੀਰ ਨੇ ਆਪਣੇ ਘਰ ਜਾ ਕੇ ਆਪਣੇ ਮੰਮੀ ਡੈਡੀ ਨਾਲ ਗੱਲ ਕੀਤੀ ਤੇ ਆਪਣੀ ਮੰਮੀ ਨੂੰ ਆਖਦਾ ਕਿ ਮੰਮੀ, ਇੱਕ ਵਾਰ ਜਦੋਂ ਤੁਸੀਂ ਮੇਰਾ ਦਾਖਲਾ ਸਕੂਲ ਵਿੱਚ ਕਰਵਾਉਣ ਗਏ ਸੀ, ਇੱਕ ਕੁੜੀ ਵੀ ਦਾਖਲਾ ਲੈਣ ਆਈ ਸੀ ਆਪਣੀ ਚਾਚੀ ਨਾਲ। ਹਰਿੰਦਰ ਕਹਿੰਦੀ, ਹਾਂ ਯਾਦ ਹੈ, ਜਿਹਨੂੰ ਦੇਖ ਤੂੰ ਉਦਾਸ ਹੋ ਗਿਆ ਸੀ। ਗੁਰਵੀਰ ਕਹਿੰਦਾ, ਡੈਡੀ ਤੁਸੀਂ ਕਿਹਾ ਸੀ ਕਿ ਅਸੀਂ ਉਹਦੀ ਕੀ ਮਦਦ ਕਰ ਸਕਦੇ ਹਾਂ, ਹੁਣ ਤੁਸੀਂ ਮਨਾ ਨਾ ਕਰਿਓ। ਰਜਿੰਦਰ ਸਿੰਘ ਕਹਿੰਦਾ, ਨਹੀਂ ਕਰਦੇ ਮਨਾ, ਤੂੰ ਬੋਲ ਤੇ ਸਹੀ।
ਗੁਰਵੀਰ ਕਹਿੰਦਾ, ਤੁਸੀਂ ਉਹਦੇ ਮੰਮੀ ਡੈਡੀ ਬਣ ਜਾਓ। ਹਰਿੰਦਰ ਕਹਿੰਦੀ, ਅੱਛਾ ਚੱਲ ਅੱਜ ਹੀ ਗੱਲ ਕਰਦੇ ਆ ਉਹਦੇ ਘਰੇ। ਗੁਰਵੀਰ ਖੁਸ਼ ਹੋ ਗਿਆ ਤੇ ਉੱਠ ਕੇ ਸਿਮਰ ਨੂੰ ਫੋਨ ਕਰਨ ਲੱਗਾ। ਰਜਿੰਦਰ ਸਿੰਘ ਕਹਿੰਦਾ, ਹਰਿੰਦਰ, ਉਹ ਕੁੜੀ ਦਾ ਬਾਪ ਬਹੁਤ ਘਟੀਆ ਜਿਹਾ ਬੰਦਾ ਸੀ, ਇੱਕ ਜਨਾਨੀ ਰੱਖੀ ਫਿਰਦਾ ਸੀ, ਇਹੋ ਗੱਲ ਤੇ ਉਹਦੀ ਮਾਂ ਮਰੀ ਸੀ। ਹਰਿੰਦਰ ਕਹਿੰਦੀ, ਪਰ ਕੁੜੀ ਤੇ ਚੰਗੀ ਹੈ, ਹੁਣ ਬਾਪ ਭੈੜਾ ਸੀ ਤੇ ਉਹਦੇ ਬੱਚੇ ਵਿੱਚ ਦਾ ਕੀ ਕਸੂਰ? ਰਜਿੰਦਰ ਸਿੰਘ ਕਹਿੰਦਾ, ਉਹ ਤੇ ਹੈ, ਮੈਂ ਤੈਨੂੰ ਵੈਸੇ ਦੱਸ ਰਿਹਾ ਸੀ। ਹਰਿੰਦਰ ਕਹਿੰਦੀ, ਦੱਸ ਨਹੀਂ ਰਹੇ ਸੀ, ਤੁਹਾਡੇ ਦਿਲ ਵਿੱਚ ਇਹੋ ਗੱਲ ਆਈ ਸੀ। ਰਜਿੰਦਰ ਸਿੰਘ ਕਹਿੰਦਾ, ਚਲੋ ਤੁਸੀਂ ਅੱਗੇ ਦੱਸੋ ਕੀ ਤੇ ਕਦੋਂ ਚੱਲਣਾ ਕੁੜੀ ਵਾਲਿਆਂ ਦੇ ਘਰੇ? ਗੁਰਵੀਰ ਫੋਨ ਸੁਣ ਕੇ ਆ ਗਿਆ ਤੇ ਆਖਦਾ, ਸਿਮਰ ਆਪਣੀ ਭੂਆ ਨਾਲ ਗੱਲ ਕਰਦੀ ਹੈ, ਉਹਨੂੰ ਵਿਚੋਲਣ ਬਣਾ ਲੈਣਾ, ਉਹ ਆਪ ਹੀ ਗੱਲ ਕਰੇਗੀ। ਸਿਮਰ ਨੇ ਪਾਲੋ ਨੂੰ ਫੋਨ ਕੀਤਾ ਤੇ ਉਹਨੇ ਤੇ ਮਾਟੋ ਨੇ ਪਹਿਲਾਂ ਉਹਦਾ ਹਾਲ ਪੁੱਛਿਆ ਤੇ ਫਿਰ ਸਿਮਰ ਨੇ ਪਾਲੋ ਨੂੰ ਸਾਰੀ ਗੱਲ ਦੱਸੀ ਕਿ ਉਹ ਗੁਰਵੀਰ ਨਾਲ ਵਿਆਹ ਕਰਨਾ ਚਾਹੁੰਦੀ ਹੈ ਤੇ ਤੁਸੀਂ ਵਿਚੋਲਣ ਬਣ ਜਾਓ। ਪਾਲੋ ਕਹਿੰਦੀ, ਗੱਲ ਤੇ ਠੀਕ ਹੈ, ਪਰ ਮੈਨੂੰ ਮੁੰਡੇ ਵਾਲਿਆਂ ਬਾਰੇ ਜਾਣਕਾਰੀ ਵੀ ਤੇ ਹੋਵੇ, ਫਿਰ ਹੀ ਗੱਲ ਕਰਾਂਗੀ। ਸਿਮਰ ਕਹਿੰਦੀ, ਮੈਂ ਉਹਨਾਂ ਦਾ ਪਿੰਡ ਦੱਸਦੀ ਹਾਂ, ਤੁਸੀਂ ਤੇ ਫੁੱਫੜ ਜੀ ਜਾ ਆਇਓ। ਪਾਲੋ ਕਹਿੰਦੀ, ਹਾਂ ਠੀਕ ਹੈ ਮੇਰੀ ਲਾਡੋ ਧੀ। ਥੋੜੇ ਦਿਨ ਬਾਅਦ ਪਾਲੋ ਆਪਣੇ ਘਰ ਵਾਲੇ ਨਾਲ ਸਵੇਰੇ ਸਵੇਰੇ ਗੁਰਵੀਰ ਦੇ ਘਰੇ ਗਈ ਤੇ ਸਾਰੀ ਗੱਲਬਾਤ ਕਰਕੇ ਆਪਣੇ ਪੇਕੇ ਚਲੀ ਗਈ। ਘਰ ਗਈ ਨੂੰ ਪਹਿਲਾਂ ਸੁੱਖਾ ਹੀ ਮਿਲਿਆ। ਉਹ ਸੁੱਖੇ ਕੋਲ ਥੋੜੀ ਦੇਰ ਬੈਠੀ ਤੇ ਆਖਦੀ, ਮੈਂ ਸਿਮਰ ਲਈ ਇੱਕ ਰਿਸ਼ਤਾ ਲੈ ਕੇ ਆਈ ਹਾਂ, ਆਹ ਮੁੰਡੇ ਦੀ ਫੋਟੋ ਆ ਸੁੱਖੇ। ਸੁੱਖਾ ਕਹਿੰਦਾ, ਇਹੋ ਤੇ ਬਹੁਤ ਸੋਹਣਾ, ਮੈਂ ਕਿਤੇ ਦੇਖਿਆ ਲੱਗਦਾ ਇਹੋ ਮੁੰਡਾ। ਜਿੰਦਰ ਆਪਣੀਆਂ ਨਣਾਨਾਂ ਨਾਲ ਮਿਲ ਵਰਤ ਕੇ ਬਹੁਤਾ ਖੁਸ਼ ਨਹੀਂ ਸੀ। ਉਹ ਢਿੱਲੇ ਜਿਹੇ ਮੂੰਹ ਨਾਲ ਆਖਦੀ, ਭੈਣੇ ਚਾਹ ਪੀ ਲੈ ਆ ਕੇ। ਪਾਲੋ ਅੰਦਰ ਗਈ ਤੇ ਭਜਨੇ ਨੂੰ ਆਖਦੀ, ਮੈਂ ਤੇ ਸਿਮਰ ਲਈ ਰਿਸ਼ਤਾ ਲੈ ਕੇ ਆਈ ਹਾਂ, ਨੇੜੇ ਹੀ ਪਿੰਡ ਦਾ, ਜ਼ਮੀਨ ਜਾਇਦਾਦ ਚੰਗੀ ਹੈ, ਕੋਠੀ ਵੀ ਪਈ ਹੋਈ ਹੈ ਤੇ ਮੁੰਡਾ ਪੜ੍ਹਿਆ ਲਿਖਿਆ ਵੀ ਚੰਗਾ। ਭਜਨਾ ਕਹਿੰਦਾ, ਅੱਛਾ ਦੇਖ ਲੈਂਦੇ ਆ ਮੁੰਡਾ। ਪਾਲੋ ਕਹਿੰਦੀ, ਮੈਂ ਮੁੰਡੇ ਦੀ ਫੋਟੋ ਤੇ ਲਿਆਂਦੀ ਹੈ, ਬਾਕੀ ਤੁਸੀਂ ਆਪ ਹੀ ਜਾ ਆਇਓ। ਜਿੰਦਰ ਕਹਿੰਦੀ, ਅਜੇ ਕੁੜੀ ਨੂੰ ਕੰਮ ਤੇ ਕਰ ਲੈਣ ਦਿਓ, ਉੱਥੇ ਅਗਲਿਆਂ ਦੇ ਵਿਆਹ ਵੀ ਮੰਗਣ ਲੱਗ ਜਾਣਾ ਜਲਦੀ ਹੀ। ਪਾਲੋ ਕਹਿੰਦੀ, ਜਦੋਂ ਸਿਮਰ ਆਏ ਉਦੋਂ ਕਰ ਲਿਓ ਵਿਆਹ। ਜਿੰਦਰ ਕਹਿੰਦੀ, ਅਜੇ ਕੁੜੀ ਤੇ ਇੰਨਾ ਪੈਸਾ ਲਗਾਇਆ ਤੇ ਅਸੀਂ ਤੇ ਹੁਣ ਵਿਆਹ ਦਈਏ, ਉਹ ਰਿਸ਼ਤਾ ਪਹਿਲਾਂ ਲੈ ਕੇ ਆਉਂਦੀ ਭੈਣੇ ਤੇ ਕਰ ਹੀ ਲੈਂਦੇ। ਪਾਲੋ ਕਹਿੰਦੀ, ਤੁਸੀਂ ਪੈਸਾ ਕਿਹੜਾ ਆਪਣੇ ਪੱਲਿਓਂ ਲਗਾਇਆ ਕੁੜੀ ਤੇ, ਮੈਂ ਦੱਸ ਦਿੱਤਾ ਇੱਕ ਵਾਰ ਭਜਨੇ ਤੈਨੂੰ ਰਿਸ਼ਤਾ ਇਹੋ ਹੀ ਕਰਨਾ ਪੈਣਾ, ਨਹੀਂ ਤੇ ਅਸੀਂ ਨੇ ਚਾਰੋਂ ਭੈਣਾਂ ਵੜਦੀਆਂ ਨਹੀਂ ਇੱਥੇ। ਜਿੰਦਰ ਕਹਿੰਦੀ, ਤੁਹਾਨੂੰ ਇਹੋ ਮੁੰਡੇ ਨੂੰ ਬਾਹਰ ਕੱਢਣ ਦਾ ਲਾਲਚ ਹੋਣਾ। ਪਾਲੋ ਕਹਿੰਦੀ, ਨਹੀਂ, ਉਹਨਾਂ ਕੋਲ ਪੈਸਾ ਬਥੇਰਾ, ਉਹ ਆਪ ਹੀ ਭੇਜ ਸਕਦਾ ਮੁੰਡਾ ਬਾਹਰ।
ਤੇ ਮੈਂ ਤੇ ਚੰਗੇ ਬੰਦੇ ਲੱਭੇ ਆ, ਪੂਰਾ ਦੇਖ ਪਰਖ ਕੇ ਰਿਸ਼ਤਾ ਲਿਆਈ ਆਂ। ਭਜਨਾ ਕਹਿੰਦਾ, ਭੈਣੇ ਮੇਰੇ ਵੱਲੋਂ ਹਾਂ ਆ, ਤੂੰ ਮੁੰਡੇ ਵਾਲਿਆਂ ਨੂੰ ਦੱਸ ਦੇ ਜਾ ਕੇ। ਪਾਲੋ ਨੇ ਘਰ ਜਾ ਕੇ ਸਾਰੀ ਗੱਲ ਸਿਮਰ ਨੂੰ ਦੱਸੀ ਤੇ ਨਾਲ ਹੀ ਗੁਰਵੀਰ ਦੇ ਘਰੇ ਵੀ ਫੋਨ ਕਰ ਦਿੱਤਾ ਕਿ ਗੱਲ ਬਣ ਜਾਵੇਗੀ। ਮਾਟੋ ਪਾਲੋ ਨੂੰ ਪੁੱਛਦੀ, ਭੈਣੇ ਉਹ ਚਲਾਕੋ ਕਿੱਦਾਂ ਮੰਨੀ ਫਿਰ? ਪਾਲੋ ਕਹਿੰਦੀ, ਉਹਨੂੰ ਤੇ ਪੈਸਾ ਹੀ ਦਿਖਦਾ, ਅਜੇ ਵੀ ਕੋਈ ਹੱਥ ਪੈਰ ਮਾਰੇਗੀ ਜ਼ਰੂਰ ਰਿਸ਼ਤਾ ਨਾ ਕਰਨ ਨੂੰ। ਜਿੰਦਰ ਲੰਮੀ ਪਈ ਸੋਚ ਰਹੀ ਸੀ ਕਿ ਜੇਕਰ ਸਿਮਰ ਦਾ ਵਿਆਹ ਹੋ ਗਿਆ ਤੇ ਉਹਦੀ ਕਮਾਈ ਤੇ ਬੇਗਾਨੇ ਘਰ ਜਾਵੇਗੀ ਸਾਰੀ। ਮੈਨੂੰ ਸਿਮਰ ਨਾਲ ਪਹਿਲਾਂ ਗੱਲ ਕਰਨੀ ਚਾਹੀਦੀ ਆ ਪੈਸਿਆਂ ਬਾਰੇ। ਜਿੰਦਰ ਕਹਿੰਦੀ, ਸਿਮਰ ਅਜੇ ਗੱਡੀ ਲਈ ਪੈਸੇ ਨਹੀਂ ਮਿਲੇ ਮੈਨੂੰ। ਸਿਮਰ ਕਹਿੰਦੀ, ਚਾਚੀ 2 ਦਿਨ ਵਿੱਚ ਭੇਜ ਦੇਵਾਂਗੀ। ਸਿਮਰ ਨੇ ਆਪਣੇ ਨਾਲ ਰਹਿੰਦੀਆਂ ਕੁੜੀਆਂ ਨਾਲ ਸਾਰੀ ਗੱਲ ਕੀਤੀ ਤੇ ਕਿਹਾ ਕਿ ਮੈਨੂੰ ਕੁਝ ਡਾਲਰ ਉਧਾਰੇ ਦਿਓ। ਉਹ ਆਖਦੀਆਂ, ਉਹ ਤੇ ਤੂੰ ਲੈ ਹੀ ਲੈ ਸਿਮਰ, ਪਰ ਤੂੰ ਜਿੰਨਾ ਜ਼ਿਆਦਾ ਪੈਸਾ ਭੇਜੇਂਗੀ ਤੇਰੀ ਚਾਚੀ ਦਾ ਲਾਲਚ ਓਨਾ ਹੀ ਵੱਧਦਾ ਜਾਵੇਗਾ, ਇਸ ਲਈ ਸੋਚ ਸਮਝ ਕੇ ਹੀ ਭੇਜ। ਸਿਮਰ ਨੇ ਚਾਚੀ ਨੂੰ ਪੈਸੇ ਭੇਜ ਦਿੱਤੇ। ਚਾਚੀ ਦਾ ਫੋਨ ਆਇਆ ਕਿ ਰਾਜਾ ਤੇ ਆਖਦਾ ਉਹਨੇ ਵੱਡੀ ਗੱਡੀ ਖਰੀਦਣੀ ਹੈ, ਸ਼ਹਿਰ ਲਾਲਿਆਂ ਦੇ ਮੁੰਡੇ ਕੋਲ ਹੈ ਜਿਹੜੀ, ਉਹ ਪੈਸੇ ਤੇ ਘੱਟ ਆ ਸਿਮਰ। ਸਿਮਰ ਕਹਿੰਦੀ, ਹੁਣ ਮੇਰੇ ਕੋਲ ਤੇ ਇੰਨੇ ਹੀ ਸੀ ਚਾਚੀ, ਤੁਸੀਂ ਥੋੜੇ ਮਹੀਨੇ ਰੁਕ ਜਾਓ। ਜਿੰਦਰ ਕਹਿੰਦੀ, ਰੁਕ ਕਿੱਦਾਂ ਜਾਵਾਂ, ਮੁੰਡੇ ਨੇ ਜਿੱਦ ਫੜੀ ਹੋਈ ਹੈ ਗੱਡੀ ਲਈ। ਸਿਮਰ ਨੇ ਗੁਰਵੀਰ ਨਾਲ ਗੱਲ ਕੀਤੀ, ਉਹ ਆਖਦਾ ਮੈਂ ਭੇਜ ਦਿੰਦਾ ਤੈਨੂੰ ਪੈਸੇ। ਸਿਮਰ ਕਹਿੰਦੀ, ਗੁਰਵੀਰ ਤੂੰ ਰਹਿਣ ਦੇ। ਗੁਰਵੀਰ ਉੱਦਾਂ ਵੀ ਬੈਂਕ ਵਿੱਚ ਪਏ ਆ ਤੇ ਕਦੋਂ ਦੇ ਡੈਡੀ ਨੇ ਕਰਵਾਏ ਆ ਨਾਮ ਮੇਰੇ। ਗੁਰਵੀਰ ਨੇ ਆਪਣੇ ਘਰਦਿਆਂ ਤੋਂ ਚੋਰੀ ਸਿਮਰ ਨੂੰ ਪੈਸੇ ਭੇਜੇ। ਸਿਮਰ ਨੇ ਜਿੰਦਰ ਨੂੰ ਦੇ ਦਿੱਤੇ। ਉਹਨਾਂ ਵੱਡੀ ਗੱਡੀ ਖਰੀਦ ਲਈ। ਜਿੰਦਰ ਸੋਚ ਰਹੀ ਸੀ ਕਿ ਰਿਸ਼ਤਾ ਨਾ ਕੀਤਾ ਜਾਵੇ, ਪਰ ਪਾਲੋ ਨੇ ਗੁਰਵੀਰ ਦੇ ਮੰਮੀ ਡੈਡੀ ਨੂੰ ਆਖ ਦਿੱਤਾ ਸੀ ਕਿ ਤੁਸੀਂ ਜਾ ਆਓ ਇੱਕ ਵਾਰ ਸਿਮਰ ਦੇ ਚਾਚਾ ਚਾਚੀ ਨਾਲ ਗੱਲ ਕਰਨ। ਜਿੰਦਰ ਨੂੰ ਸਵੇਰ ਦਾ ਹੀ ਫੋਨ ਆ ਗਿਆ ਸੀ ਪਾਲੋ ਦਾ ਕਿ ਮੁੰਡੇ ਵਾਲਿਆਂ ਆਉਣਾ। ਜਿੰਦਰ ਗੁੱਸੇ ਵਿੱਚ ਭਜਨੇ ਨੂੰ ਆਖਦੀ ਕਿ ਮੈਂ ਆਪ ਹੀ ਕਰ ਲਵਾਂਗੀ ਗੱਲ, ਤੂੰ ਆਪਣੇ ਕੰਮ ਨਾਲ ਮਤਲਬ ਰੱਖੀਂ। ਭਜਨਾ ਕਹਿੰਦਾ, ਦੇਖ ਜਿੰਦਰ, ਇੰਨਾ ਚੰਗਾ ਰਿਸ਼ਤਾ ਤੂੰ ਕੋਈ ਖਰਾਬੀ ਨਾ ਕਰੀਂ। ਜਿੰਦਰ ਕਹਿੰਦੀ, ਰਿਸ਼ਤਾ ਤੇ ਕਰ ਲੋ ਪਰ ਵਿਆਹ ਮੇਰੇ ਹਿਸਾਬ ਨਾਲ ਹੀ ਕਰਨਾ ਪੈਣਾ। ਭਜਨਾ ਕਹਿੰਦਾ, ਉਹ ਕਿਉਂ? ਸਿਮਰ ਤੇ ਥੋੜੇ ਦਿਨਾਂ ਬਾਅਦ ਆ ਰਹੀ ਹੈ। ਜਿੰਦਰ ਕਹਿੰਦੀ, ਕੋਈ ਗੱਲ ਨਹੀਂ, ਆ ਲੈਣ ਦਿਓ ਸਿਮਰ ਨੂੰ। ਉਸ ਦਿਨ ਗੁਰਵੀਰ ਆਪਣੀ ਮੰਮੀ ਨਾਲ ਹਰਿੰਦਰ ਦੇ ਡੈਡੀ ਰਜਿੰਦਰ ਨਾਲ ਸਿਮਰ ਦੇ ਚਾਚੇ ਦੇ ਘਰ ਗਿਆ। ਸਿਮਰ ਦੀ ਚਾਚੀ ਜਿੰਦਰ ਨੇ ਉਹਨਾਂ ਅੱਗੇ ਮੁਕਲਾਵੇ ਦੀ ਸ਼ਰਤ ਰੱਖੀ ਤੇ ਸਭ ਹੈਰਾਨ ਰਹਿ ਗਏ। ਗੁਰਵੀਰ ਨੇ ਕਿਹਾ, ਡੈਡੀ ਤੁਸੀਂ ਹਾਂ ਹੀ ਆਖ ਦਿਓ ਇਹਨੂੰ ਮੁਕਲਾਵੇ ਲਈ। ਰਜਿੰਦਰ ਸਿੰਘ ਨੇ ਕਿਹਾ, ਠੀਕ ਹੈ ਫਿਰ ਕੁੜੀ ਆਈ ਤੇ ਸ਼ਗਨ ਪਾਓ ਤੇ ਰਿਸ਼ਤਾ ਪੱਕਾ ਕਰ ਵਿਆਹ ਦੀ ਤਰੀਕ ਰੱਖ ਲਓ। ਜਿੰਦਰ ਖੁਸ਼ ਸੀ ਕਿ ਉਹਨੇ ਆਪਣੀ ਮਰਜ਼ੀ ਪੁਗਾ ਲਈ ਆ। ਸਿਮਰ ਦਾ ਫੋਨ ਗੁਰਵੀਰ ਨੂੰ ਆਇਆ ਤੇ ਉਹ ਆਖਦਾ, ਵਿਆਹ ਤੇ ਹੋ ਜਾਣਾ ਆਪਣਾ, ਪਰ ਮੁਕਲਾਵਾ ਲਿਆਉਣ ਨੂੰ 1 ਸਾਲ ਇੰਤਜ਼ਾਰ ਕਰਨਾ ਪੈਣਾ ਹੋਰ। ਸਿਮਰ ਕਹਿੰਦੀ, ਮੁਕਲਾਵਾ?
ਇਹੋ ਕਿਹਨੇ ਕਿਹਾ? ਮੈਂ ਹੁਣੇ ਪਾਲੋ ਭੂਆ ਨਾਲ ਗੱਲ ਕਰਦੀ ਆਂ। ਗੁਰਵੀਰ ਕਹਿੰਦਾ, ਨਹੀਂ ਤੂੰ ਰਹਿਣ ਦੇ, ਇਹੋ ਤੇ ਹੁਣ ਵਿਆਹ ਵਾਲੇ ਦਿਨ ਹੀ ਪਤਾ ਲੱਗੇਗਾ ਕਿ ਝੱਟ ਤੇਰੀ ਡੋਲੀ ਘਰੇ ਲਿਜਾਂਦਾ ਕਿ ਇੱਕ ਸਾਲ ਬਾਅਦ ਮੁਕਲਾਵੇ ਲਈ ਉਡੀਕ ਕਰਦਾ। ਗੁਰਵੀਰ ਸੋਚ ਰਿਹਾ ਸੀ ਕਿ ਸੁੱਖਾ ਵੀਰ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ, ਕਿਉਂ ਨਾ ਉਹਦੇ ਨਾਲ ਗੱਲ ਕਰਾਂ ਕਿਸੇ ਤਰ੍ਹਾਂ। ਗੁਰਵੀਰ ਨੇ ਇੱਕ ਦਿਨ ਆਪਣੇ ਕਿਸੇ ਦੋਸਤ ਕੋਲੋਂ ਜਿੰਦਰ ਨੂੰ ਫੋਨ ਕਰਵਾ ਦਿੱਤਾ ਕਿ ਤੁਸੀਂ ਇਨਾਮ ਜਿੱਤਿਆ ਹੈ। ਆਪਣਾ ਇਨਾਮ ਪ੍ਰਾਪਤ ਕਰਨ ਲਈ ਇੱਕ ਹੋਟਲ ਦਾ ਐਡਰੈਸ ਦੇ ਦਿੱਤਾ। ਜਿੰਦਰ ਖੁਸ਼ ਸੀ, ਪਤਾ ਨਹੀਂ ਕਿੰਨਾ ਕੁ ਵੱਡਾ ਇਨਾਮ ਆ। ਉਹ ਭਜਨੇ ਨੂੰ ਆਖਦੀ ਕਿ ਚਲੋ ਚੱਲਦੇ ਆਂ। ਭਜਨਾ ਕਹਿੰਦਾ, ਪਹਿਲਾਂ ਕੋਈ ਗੱਲ ਦਾ ਸਿਰ ਪੈਰ ਤੇ ਹੋਵੇ, ਕਿਹੜੀ ਚੀਜ਼ ਦਾ ਇਨਾਮ ਮਿਲਣਾ ਤੈਨੂੰ? ਜਿੰਦਰ ਕਹਿੰਦੀ, ਉਹ ਆਪ ਹੀ ਉੱਥੇ ਜਾ ਕੇ ਪਤਾ ਲੱਗ ਜਾਵੇਗਾ। ਉਹ ਦੋਨੋਂ ਘਰੋਂ ਚਲੇ ਗਏ। ਦੀਪੀ ਤੇ ਰਾਜਾ ਵੀ ਘਰੇ ਨਹੀਂ ਸੀ। ਗੁਰਵੀਰ ਮੌਕਾ ਦੇਖ ਸੁੱਖੇ ਨੂੰ ਮਿਲਣ ਚਲੇ ਗਿਆ। ਸੁੱਖਾ ਉਹਨੂੰ ਦੇਖ ਖੁਸ਼ ਹੋਇਆ ਤੇ ਆਖਦਾ, ਮੈਂ ਤੇ ਇਹੋ ਕਹਿਣਾ ਕਿ ਮੈਂ ਚਾਚੀ ਨੂੰ ਉਹਦੀ ਭੈਣ ਨਾਲ ਗੱਲ ਕਰਦੇ ਸੁਣਿਆ ਕਿ ਸਿਮਰ ਦਾ ਪੈਸਾ ਇੱਕ ਸਾਲ ਲਈ ਮੇਰੇ ਘਰ ਲਈ ਆਵੇ, ਇਸ ਲਈ ਇੱਕ ਸਾਲ ਬਾਅਦ ਮੁਕਲਾਵਾ ਦੇਣਾ ਇਹਦਾ। ਗੁਰਵੀਰ ਕਹਿੰਦਾ, ਹਾਂ ਵੀਰੇ, ਚਾਚੀ ਦੇ ਲਾਲਚ ਬਾਰੇ ਤੇ ਪਤਾ ਹੀ ਆ। ਸੁੱਖਾ ਕਹਿੰਦਾ, ਪਰ ਮੈਂ ਚਾਹੁੰਦਾ ਕਿ ਮੇਰੀ ਭੈਣ ਤੁਹਾਡੇ ਨਾਲ ਖੁਸ਼ੀ-ਖੁਸ਼ੀ ਵਿਆਹ ਵਾਲੇ ਦਿਨ ਹੀ ਚਲੀ ਜਾਵੇ। ਇੰਨਾ ਪੈਸਾ ਤੇ ਭੇਜ ਚੁੱਕੀ ਹੈ ਇਹਨਾਂ ਨੂੰ, ਹੁਣ ਇਹਨਾਂ ਨੇ ਤੇ ਅੱਗੇ ਅੱਗੇ ਹੀ ਵੱਧਦੇ ਰਹਿਣਾ। ਚਾਚੀ ਮੈਨੂੰ ਦੋ ਰੋਟੀਆਂ ਇਸ ਲਈ ਦੇਈ ਜਾਂਦੀ ਹੈ ਕਿ ਮੇਰੇ ਕੋਲ ਪੈਸਾ। ਮੈਨੂੰ ਆਖਦੀ ਹੁੰਦੀ ਕਿ ਸੁੱਖੇ ਤੇਰੇ ਪੈਸੇ ਦੀ ਜ਼ਮੀਨ ਖਰੀਦ ਲੈਂਦੇ ਆ, ਪਰ ਮੈਂ ਅਜੇ ਟਾਲ ਮਟੋਲ ਜਿਹੀ ਕਰੀ ਜਾਂਦਾ। ਗੁਰਵੀਰ ਆਖਦਾ ਕਿ ਮੈਂ ਚੱਲਦਾ ਹੁਣ, ਉਹ ਆਉਂਦੇ ਹੀ ਹੋਣੇ ਆ। ਜਿੰਦਰ ਤੇ ਭਜਨਾ ਘੁੰਮ ਫਿਰ ਕੇ ਆ ਗਏ। ਭਜਨਾ ਕਹਿੰਦਾ, ਮੈਂ ਤੇ ਪਹਿਲਾਂ ਕਿਹਾ ਸੀ ਕਿ ਇਹੋ ਸਭ ਗੱਲਾਂ ਹੀ ਹੁੰਦੀਆਂ, ਸ਼ੁਕਰ ਕਰ ਕਿਸੇ ਨੇ ਸਾਨੂੰ ਠੱਗ ਨਹੀਂ ਲਿਆ। ਜਿੰਦਰ ਕਹਿੰਦੀ, ਮੈਂ ਕਦੋਂ ਦੀ ਉਹ ਨੰਬਰ ਤੇ ਫੋਨ ਲਗਾਉਂਦੀ ਪਈ ਆਂ, ਉਹ ਬੰਦ ਆਈ ਜਾਂਦਾ। ਭਜਨਾ ਕਹਿੰਦਾ, ਤੈਨੂੰ ਅਜੇ ਵੀ ਉਮੀਦ ਹੈ ਕੋਈ ਕਿ ਅਗਲਾ ਫੋਨ ਚੁੱਕੇ ਤੇ ਇਨਾਮ ਲੈਣ ਜਾਵਾਂ? 2 ਦਿਨ ਬਾਅਦ ਸਿਮਰ ਆ ਗਈ। ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਜਿੰਦਰ ਨੇ ਗੁਰਵੀਰ ਦੇ ਮੰਮੀ ਡੈਡੀ ਨਾਲ ਪਹਿਲਾਂ ਹੀ ਗੱਲ ਕਰ ਲਈ ਸੀ ਕਿ ਸਾਤੋਂ ਇੰਨਾ ਖਰਚ ਨਹੀਂ ਹੋਣਾ, ਅਸੀਂ ਤੇ ਸਾਲ ਬਾਅਦ ਹੀ ਕਰਾਂਗੇ ਖਰਚ। ਉਹਨਾਂ ਨੂੰ ਕੋਈ ਲਾਲਚ ਨਹੀਂ ਸੀ। ਉਹ ਤੇ ਚਾਹੁੰਦੇ ਸੀ ਕਿ ਭਾਵੇਂ ਵਿਆਹ ਸਾਦਾ ਜਿਹਾ ਹੀ ਹੋ ਜਾਵੇ, ਪਰ ਮੁਕਲਾਵੇ ਵਾਲੀ ਸ਼ਰਤ ਨਾ ਰੱਖੀ ਜਾਵੇ। ਵਿਆਹ ਵਾਲਾ ਦਿਨ ਆ ਗਿਆ ਸੀ। ਸਿਮਰ ਗੁਲਾਬੀ ਸੂਟ ਵਿੱਚ ਬਹੁਤ ਸੋਹਣੀ ਲੱਗਦੀ ਪਈ ਸੀ। ਭਜਨੇ ਨੇ ਬੀਰੋ ਦੇ ਸਾਰੇ ਗਹਿਣੇ ਜਿੰਦਰ ਕੋਲੋਂ ਲਏ ਤੇ ਸਿਮਰ ਨੂੰ ਦੇ ਦਿੱਤੇ। ਉਹਨੇ ਉਹੀ ਗਹਿਣੇ ਪਾਏ ਸੀ। ਵਿਆਹ ਘਰੇ ਹੀ ਬਹੁਤ ਸਾਦੇ ਢੰਗ ਨਾਲ ਕੀਤਾ। ਬਹੁਤ ਹੀ ਘੱਟ ਰਿਸ਼ਤੇਦਾਰ ਸੱਦੇ ਸੀ ਵਿਆਹ ਤੇ। ਜਦੋਂ ਡੋਲੀ ਤੋਰਨ ਦਾ ਵੇਲਾ ਆਇਆ ਤੇ ਜਿੰਦਰ ਆਖਦੀ ਕਿ ਹੁਣ ਤੁਸੀਂ ਮੁਕਲਾਵੇ ਵਾਲੀ ਸ਼ਰਤ ਮੰਨੀ ਸੀ ਮੇਰੀ, ਤੇ ਫਿਰ ਕੁੜੀ ਨੂੰ ਤੋਰਨਾ ਨਹੀਂ ਅਸੀਂ। ਬਰਾਤ ਚਲੀ ਜਾਵੇ, ਹੁਣ ਇੱਕ ਸਾਲ ਬਾਅਦ ਆਇਓ। ਰਜਿੰਦਰ ਸਿੰਘ ਕਹਿੰਦਾ, ਇਹੋ ਕੀ ਗੱਲ ਹੋਈ? ਪੁਰਾਣੇ ਜ਼ਮਾਨੇ ਵਿੱਚ ਕੁੜੀ ਨੂੰ ਸਹੁਰੇ ਭੇਜਿਆ ਜਾਂਦਾ ਸੀ ਤੇ ਨਾਲ ਉਹਦੇ ਕੋਈ ਲਾਗਣ ਭੇਜੀ ਜਾਂਦੀ ਸੀ। ਇੱਕ ਦਿਨ ਸਹੁਰੇ ਘਰ ਰਹਿ ਕੇ ਕੁੜੀ ਆ ਜਾਂਦੀ ਸੀ ਤੇ ਫਿਰ ਮੁੰਡੇ ਵਾਲੇ ਦਿੱਤੇ ਟਾਈਮ ਤੇ ਮੁਕਲਾਵਾ ਲਿਆਉਂਦੇ ਸੀ।
ਜਿੰਦਰ ਕਹਿੰਦੀ, ਪੁਰਾਣੇ ਜ਼ਮਾਨੇ ਦਾ ਮੈਨੂੰ ਨਹੀਂ ਪਤਾ, ਪਰ ਹੁਣ ਇਹੋ ਗੱਲ ਪਹਿਲਾਂ ਹੋਈ ਸੀ ਤੁਹਾਡੇ ਨਾਲ। ਰਜਿੰਦਰ ਸਿੰਘ ਕਹਿੰਦਾ, ਜੇਕਰ ਨਹੀਂ ਪਤਾ ਤੇ ਕਿਸੇ ਬੇਬੇ ਨੂੰ ਪੁੱਛ ਲਵੋ। ਅਸੀਂ ਪਿੰਡ ਜਾ ਕੇ ਕੀ ਆਖਣਾ ਕਿ ਅਸੀਂ ਖਾਲੀ ਹੱਥੀਂ ਆ ਗਏ ਹਾਂ? ਕਮ ਸੇ ਕਮ ਕੁੜੀ ਅੱਜ ਤੇ ਤੋਰੋ। ਭਜਨਾ ਕਹਿੰਦਾ, ਜਿੰਦਰ, ਤੂੰ ਕਿਉਂ ਜਿੱਦ ਕਰਦੀ ਆਂ ਕੁੜੀ ਨੂੰ ਨਾ ਤੋਰਨ ਦੀ? ਇੰਨੇ ਨੂੰ ਸਿਮਰ ਆਈ ਤੇ ਆਖਦੀ ਕਿ ਚਾਚੀ, ਮੈਂ ਤੇ ਹਮੇਸ਼ਾ ਤੁਹਾਨੂੰ ਆਪਣੀ ਮਾਂ ਹੀ ਸਮਝਿਆ, ਪਰ ਤੁਸੀਂ ਮੈਨੂੰ ਕਦੇ ਵੀ ਆਪਣੀ ਧੀ ਨਹੀਂ ਸਮਝਿਆ। ਤੁਹਾਨੂੰ ਤੇ ਹਮੇਸ਼ਾ ਪੈਸਾ ਹੀ ਦਿਖਦਾ ਸੀ। ਇਹੋ ਗਹਿਣੇ ਤੁਸੀਂ ਰੱਖ ਲਓ ਸਾਰੇ। ਸੁੱਖਾ ਵੀ ਉੱਥੇ ਬੈਠਾ ਸਭ ਸੁਣ ਰਿਹਾ ਸੀ ਤੇ ਆਖਦਾ, ਚਾਚੀ ਜੀ, ਮੇਰੇ ਪੈਸੇ ਦੀ ਜ਼ਮੀਨ ਖਰੀਦ ਲੈ ਤੂੰ, ਪਰ ਮੇਰੀ ਭੈਣ ਦੀ ਡੋਲੀ ਤੁਰ ਲੈਣ ਦੇ। ਰਾਜਾ ਤੇ ਦੀਪੀ ਆਖਦੇ, ਮੰਮੀ, ਕੁਝ ਤੇ ਸ਼ਰਮ ਕਰੋ ਹੁਣ। ਜਿੰਦਰ ਚੁੱਪਚਾਪ ਖੜੀ ਸੀ। ਭਜਨਾ ਕਹਿੰਦਾ, ਮੈਨੂੰ ਤੇ ਇਹੋ ਸ਼ਰਮ ਮਾਰਦੀ ਕਿ ਇਹੋ ਮੇਰੀ ਘਰ ਵਾਲੀ ਹੈ। ਜਿੰਦਰ ਆਪਣੇ ਕੰਨਾਂ ਤੇ ਹੱਥ ਰੱਖ ਕੇ ਆਖਦੀ, ਬਸ ਕਰੋ ਹੁਣ। ਸਿਮਰ ਧੀਏ, ਮੈਨੂੰ ਮਾਫ ਕਰਨਾ, ਮੈਂ ਤੈਨੂੰ ਮਾਂ ਦਾ ਪਿਆਰ ਨਹੀਂ ਦਿੱਤਾ ਕਦੇ। ਜਿੰਦਰ ਸਿਮਰ ਨੂੰ ਤੇ ਉੱਥੇ ਹੀ ਕੁਰਸੀ ਤੇ ਬੈਠਾ ਕੇ ਉਹਦੇ ਗਹਿਣੇ ਪਾਉਣ ਲੱਗੀ, ਜਿਹੜੇ ਸਿਮਰ ਨੇ ਜਿੰਦਰ ਦੇ ਹੱਥ ਤੇ ਰੱਖੇ ਸੀ। ਗੁਰਵੀਰ ਕਹਿੰਦਾ, ਚਾਚੀ ਜੀ, ਫਿਰ ਹੁਣ ਲੋਕਾਂ ਨੂੰ ਪਾਰਟੀ ਦਾ ਆਖ ਦਈਏ, ਜੇਕਰ ਤੁਹਾਡੀ ਹਾਂ ਹੋਵੇ। ਜਿੰਦਰ ਕਹਿੰਦੀ, ਮੇਰੀ ਧੀ ਨੂੰ ਹਮੇਸ਼ਾ ਖੁਸ਼ ਰੱਖਣਾ ਗੁਰਵੀਰ। ਗੁਰਵੀਰ ਕਹਿੰਦਾ, ਇਹੋ ਵੀ ਆਖਣ ਵਾਲੀ ਗੱਲ ਆ ਭਲਾ, ਤੁਸੀਂ ਡੋਲੀ ਤੇ ਤੁਰੋ ਪਹਿਲਾਂ। ਸਿਮਰ ਆਪਣੇ ਸਹੁਰੇ ਘਰ ਗਈ ਤੇ ਅਗਲੇ ਦਿਨ ਗੁਰਵੀਰ ਦੇ ਡੈਡੀ ਨੇ ਆਪਣੇ ਪਿੰਡ ਪਾਰਟੀ ਕੀਤੀ। ਸਿਮਰ ਨੂੰ ਸੱਸ ਤੋਂ ਮਾਂ ਦਾ ਪਿਆਰ ਤੇ ਸਹੁਰੇ ਤੋਂ ਬਾਪ ਦਾ ਪਿਆਰ ਮਿਲਿਆ। ਸਿਮਰ ਤੇ ਗੁਰਵੀਰ ਦੋਵੇਂ ਬਹੁਤ ਖੁਸ਼ ਸੀ। ਉਹਨਾਂ ਨੂੰ ਦੇਖ ਕੇ ਸੁੱਖਾ ਬਹੁਤ ਖੁਸ਼ ਸੀ। ਆਦਮੀ ਜਾਂ ਔਰਤ ਵਿੱਚੋਂ ਜੇਕਰ ਇੱਕ ਵੀ ਗਲਤ ਰਾਹੇ ਤੁਰ ਪਵੇ ਤੇ ਸਾਰਾ ਪਰਿਵਾਰ ਹੀ ਖਰਾਬ ਹੋ ਜਾਂਦਾ। ਜਿਵੇਂ ਇਹੋ ਕਹਾਣੀ ਦੇ ਪਾਤਰ ਪਿੰਦੇ ਨੇ ਆਪ ਹੀ ਆਪਣਾ ਪਰਿਵਾਰ ਖਰਾਬ ਕਰ ਲਿਆ ਤੇ ਦੁੱਖ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪਿਆ। ਸਮਾਜ ਵਿੱਚ ਲੋਕ ਚੰਗੇ ਵੀ ਹੁੰਦੇ ਭਜਨੇ ਵਰਗੇ ਤੇ ਕੁਝ ਲਾਲਚੀ ਸਵਾਰਥੀ ਹੁੰਦੇ ਜਿੰਦਰ ਵਰਗੇ, ਜਿਨ੍ਹਾਂ ਨੂੰ ਸਿਰਫ ਪੈਸਾ ਹੀ ਦਿਖਦਾ, ਦੂਸਰੇ ਦੀਆਂ ਖੁਸ਼ੀਆਂ ਦੀ ਕੋਈ ਪਰਵਾਹ ਨਹੀਂ ਹੁੰਦੀ ਉਹਨਾਂ ਨੂੰ। ਸਾਡੇ ਸਮਾਜ ਵਿੱਚ ਅਨੇਕਾਂ ਬੱਚੇ ਇਹੋ ਜਿਹੇ ਹਨ ਜਿਨ੍ਹਾਂ ਦੀ ਕਹਾਣੀ ਇਹੋ ਕਹਾਣੀ ਵਿਚਲੇ ਬੱਚਿਆਂ ਸੁੱਖੇ ਤੇ ਸਿਮਰ ਨਾਲ ਮਿਲਦੀ ਜੁਲਦੀ ਹੈ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਕੀਮਤੀ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਤੇ ਆਉਣ ਵਾਲੀ ਕਹਾਣੀਆਂ ਨੂੰ ਸੁਣਨਾ ਚਾਹੁੰਦੇ ਹੋ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਦੱਸ ਕੇ ਜਾਇਓ ਕਿ ਆਉਣ ਵਾਲੀਆਂ ਕਹਾਣੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦੀਆਂ ਤੁਹਾਨੂੰ ਕਹਾਣੀਆਂ ਵਧੀਆ ਲੱਗਦੀਆਂ ਨੇ। ਆਪਣਾ ਇੱਕ ਛੋਟਾ ਜਿਹਾ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਧੰਨਵਾਦ।